ਸੰਪਰਦਾਵਾਂ ਜਿਹੜੀਆਂ ਨੇ, ਇਹਨਾਂ ਦੀ ਸ਼ੁਰੂਆਤ ਕਿੱਥੋਂ ਹੁੰਦੀ ਆ, ਇਹਨਾਂ ਦਾ ਪਿਛੋਕੜ ਕੀ ਆ, ਇਹਨਾਂ ਦਾ ਇਤਿਹਾਸ ਕੀ ਆ?
ਦੇਖੋ, ਸੰਪਰਦਾਇ ਸ਼ਬਦ ਜਿਹੜਾ ਸੰਸਕ੍ਰਿਤ ਦਾ ਸ਼ਬਦ ਹੈ।
ਜੀ।
ਸੰਪਰਦਾਇ ਸ਼ਬਦ ਦੀ ਜੇ ਤੁਸੀਂ ਅੱਖਰੀ ਅਰਥ ਜਾਂ ਸ਼ਾਬਦਿਕ ਭਾਵ ਨੂੰ ਦੇਖੋਗੇ, ਇਹਦਾ ਮਤਲਬ ਹੈ ਕਿ ਪਰੰਪਰਾਗਤ ਪ੍ਰਣਾਲੀ ਨਾਲ ਚੱਲੀ ਆ ਰਹੀ ਪ੍ਰਣਾਲੀ, ਠੀਕ ਹੈ ਨਾ, ਜਿਹਨੂੰ ਆਪਾਂ ਜਿਵੇਂ ਕਹਿ ਲਈਏ ਕਿ ਕੋਈ ਪਰੰਪਰਾ ਚੱਲੀ ਆ ਰਹੀ ਹੈ, ਉਹਨੂੰ ਸੀਨਾ ਬਸੀਨਾ ਨਿਭਾਇਆ ਜਾ ਰਿਹਾ, ਉਹਨੂੰ ਕਹਿੰਦੇ ਆ ਸੰਪਰਦਾ।
ਹੂੰ ਜੇਕਰ ਹੁਣ ਯੋਗਦਾਨ ਦੀ ਗੱਲ ਕਰੀਏ ਤਾਂ ਇਹਨਾਂ ਦਾ ਯੋਗਦਾਨ ਕੀ ਹੈ ਸਾਡੇ ਸਿੱਖ ਜਗਤ ਨੂੰ, ਸਾਡ ਕੀ ਦੇਣ ਹੈ ਇਹਨਾਂ ਦੀ ਸਾਡੇ ਸਿੱਖ ਸਮਾਜ ਨੂੰ?
ਦੇਖੋ ਆਕਾਸ਼ਦੀਪ ਜੀ, ਸਭ ਤੋਂ ਵੱਡੀ ਦੇਣ ਤਾਂ ਇਹੀ ਹੈ ਕਿ ਇਹ ਆਪਣੀ ਪ੍ਰਣਾਲੀ ਨੂੰ ਸੰਭਾਲ ਕੇ ਬੈਠੇ ਆ, ਇਹ ਆਪਣੇ ਇਤਿਹਾਸ ਨੂੰ, ਅਮੀਰ ਵਿਰਾਸਤ ਨੂੰ ਸੰਭਾਲ ਕੇ ਬੈਠੇ ਆ।
ਜੀ। ਆਪਾਂ ਬਹੁਤ ਵਾਰ ਇੱਦਾਂ ਦੇਖਦੇ ਹਾਂ ਕਿ ਕਾਰ ਸੇਵਾ ਦੇ ਨਾਮ ਦੇ ਉੱਪਰ ਪੁਰਾਤਨ ਨਿਸ਼ਾਨੀਆਂ, ਪੁਰਾਤਨ ਗੁਰੂ ਘਰ ਜਿਹੜਾ ਖਤਮ ਕੀਤਾ ਜਾਂਦਾ, ਉਹਦੇ ਬਾਰੇ ਫਿਰ ਕੀ ਕਵਾਂਗੇ ਆਪਾਂ?
ਕਾਰ ਸੇਵਾ ਵਾਲਿਆਂ ਨੇ ਤਾਂ ਸਿਰਫ ਸੇਵਾ ਕਰਨੀ ਆ, ਉਹਨਾਂ ਦਾ ਮਕਸਦ ਸਿਰਫ ਸੇਵਾ ਕਰਨ ਦਾ, ਨਿਸ਼ਾਨੀਆਂ ਢਾਉਣੀਆਂ, ਬਚਾਉਣੀਆਂ ਉਹ ਪ੍ਰਬੰਧ ਪ੍ਰਬੰਧਕਾਂ ਦਾ।
ਮੈਂ ਸਵਾਲ ਨੂੰ ਸੰਪਰਦਾਵਾਂ ਦੇ ਨਾਲ ਤੇ ਜਥੇਦਾਰ ਨਾਲ ਕਨੈਕਟ ਕਰਕੇ ਤੁਹਾਨੂੰ ਪੁੱਛੂੰਗਾ।
ਜੀ
ਜਦੋਂ ਕਿਸਾਨੀ ਮੋਰਚਾ ਲੱਗਾ ਸੀ ਆਪਣਾ, ਠੀਕ ਹੈ ਜੀ, ਵੀਰ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਆਪਾਂ ਸਾਰੇ ਜਾਣਦੇ ਹਾਂ, ਉਹਨਾਂ ਵੱਲੋਂ ਇੱਕ ਕਾਲ ਦਿੱਤੀ ਗਈ ਸੀਗੀ ਕਿ ਜਿੰਨੀਆਂ ਵੀ ਸੰਪਰਦਾਵਾਂ ਨੇ, ਚਾਹੇ ਉਹ ਬੁੱਢਾ ਦਲ ਆ, ਚਾਹੇ ਉਹ ਨਿਹੰਗ ਸਿੰਘ ਆ, ਚਾਹੇ ਬਿਧੀ ਚੰਦੀਏ ਨੇ, ਹੈ ਨਾ, ਹਰੀਆਂ ਵੇਲਾਂ ਵਾਲੇ ਨੇ, ਜਿੰਨੀਆਂ ਵੀ ਸੰਪਰਦਾਵਾਂ ਨੇ, ਜਦੋਂ ਪਹਿਲਾਂ ਕਦੀ ਲੋੜ ਪੈਂਦੀ ਸੀ, ਪੀੜ ਪੈਂਦੀ ਸੀ, ਬਾਬਾ ਹਨੂਮਾਨ ਸਿੰਘ ਜੀ ਕੋਲ ਵੀ ਇੱਕ ਚਿੱਠੀ ਆਈ ਸੀਗੀ ਤਾਂ ਉਹਨਾਂ ਨੇ ਵੀ ਮਿਆਨ 'ਚੋਂ ਤਲਵਾਰ ਕੱਢੀ ਸੀ ਤੇ ਲੜਨ ਚੱਲ ਗਏ ਸੀਗੇ, ਠੀਕ ਹੈ, ਆਪਣਾ ਫਰਜ਼ ਅਦਾ ਕੀਤਾ ਉਹਨਾਂ ਨੇ।
ਜੀ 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 ਹੂੰ ਹੂੰ ਹੂੰ
ਤੇ ਅੱਜ ਫਿਰ ਉਹ ਨਿਹੰਗ ਸਿੰਘ ਜਿਹੜੇ ਨੇ ਜਾਂ ਸਾਡੀਆਂ ਸੰਪਰਦਾਵਾਂ ਦੇ ਜਿਹੜੇ ਯੋਧੇ ਕਿਉਂ ਨਹੀਂ ਸਾਹਮਣੇ ਆਉਂਦੇ ਜਦੋਂ ਲੋੜ ਪੈਂਦੀ ਆ ਕੌਮ ਨੂੰ? ਆਪਣੇ ਕਿਸਾਨੀ ਮੋਰਚੇ ਵਾਲੇ ਵੀਰ ਅੰਮ੍ਰਿਤਪਾਲ ਸਿੰਘ ਨੇ ਕਾਲ ਦਿੱਤੀ ਕਿ ਆਓ, ਸਾਡੇ ਬੰਦੇ ਮਰ ਰਹੇ ਆ, ਸਾਡੇ ਕਿਸਾਨ ਸੜਕਾਂ 'ਤੇ ਬੈਠੇ ਆ, ਪੁਲਿਸ ਉਹਨਾਂ 'ਤੇ ਅੱਤਿਆਚਾਰ ਕਰ ਰਹੀ ਆ, ਹੰਝੂ ਗੈਸ ਦੇ ਗੋਲੇ ਵਰ੍ਹਾਏ ਜਾ ਰਿਹਾ, ਈਵਨ ਕਿ ਹੁਣ ਤਾਂ ਸਾਹਮਣੇ ਤੋਂ ਗੋਲੀਆਂ ਵੀ ਚੱਲ ਰਹੀਆਂ, ਤੇ ਨਿਹੰਗ ਸਿੰਘ ਫੌਜਾਂ ਅੱਗੇ ਆਉਣ।
ਦੇਖੋ ਆਕਾਸ਼ਦੀਪ ਜੀ, ਤੁਹਾਡਾ ਸਵਾਲ ਬਹੁਤ ਵਧੀਆ। ਪਹਿਲੀ ਗੱਲ ਤਾਂ ਮੈਂ ਅੰਮ੍ਰਿਤਪਾਲ ਮਹਿਰੋਂ ਦਾ ਨਾਮ ਕਿਸੇ ਵੀ ਵਿਸ਼ੇ ਦੇ ਵਿੱਚ ਲੈਣਾ ਨਹੀਂ ਸੀ ਚਾਹੁੰਦਾ, ਹੁਣ ਤੁਸੀਂ ਲੈ ਲਿਆ।